ਕੀ ਹਾਲ ਹੈ ਤੁਹਾਡਾ ਵਧੀਆ ਭਾਜੀ ਭਾਜੀ ਮੈਂ ਇੱਕ ਚੀਜ਼ ਪੁੱਛਣੀ ਸੀ ਭਰਾ ਨੂੰ ਹਾਂ ਵੀ ਤੁਸੀਂ ਅੱਜ ਵੀ ਗੱਲ ਕੀਤੀ ਮੈਂ ਤੁਹਾਡੀ ਅੱਜ ਵੀ ਰਿਕਾਰਡਿੰਗ ਸੁਣੀ ਆ ਵੀ ਹਰਮੀਤ ਹੁਣਾ ਦਾ ਪਹਿਲੋ ਸਟਾਈਲ ਇਹੋ ਹੀ ਸੀ ਅਸੀਂ ਭਾਜੀ 150 ਕਿਲੇ ਦੇ ਮਾਲਕ ਆ ਤੇ ਮੈਂ ਹਰਬੀਰ ਸਿੰਘ ਪਹਿਲੇ ਪਹਿਲਾਂ ਪਹਿਲਾਂ ਨਹੀਂ ਰੁਕ ਇੱਕ ਮਿੰਟ ਪਹਿਲਾਂ ਭਾਜੀ ਇੱਕ ਮਿੰਟ ਮੇਰੀ ਛੋਟੀ ਵੱਡੇ ਭਰਾ ਨੂੰ ਹਾਂਜੀ ਪਹਿਲਾਂ ਮੇਰੀ ਗੱਲ ਸੁਣ ਪਹਿਲਾਂ ਮੇਰੀ ਜੋ ਮੇਰੇ ਨਾਲ ਧੱਕਾ ਕੀਤਾ ਸਰਕਾਰ ਹੈ ਤੁਸੀਂ ਕਿੱਥੇ ਸੀ ਉਦੋਂ ਭਾਜੀ ਤੁਹਾਡੇ ਨਾਲ ਤੁਰੇ ਹਨਾ ਉਹ ਨਹੀਂ ਨਹੀਂ ਤੁਹਾਡਾ ਤੁਹਾਡੇ ਨਾਲ ਤੁਰੇ ਸਨ ਨਾ ਸੁਣੋ ਮੇਰੀ ਗੱਲ ਮੇਰੇ ਨਾਲ ਨਹੀਂ ਗੱਲ ਹੈਗੀ ਪਹਿਲਾਂ ਪਹਿਲਾਂ ਮੇਰੀ ਗੱਲ ਦਾ ਜਵਾਬ ਦੇ ਹਾਂਜੀ ਜਦੋਂ ਮੈਂ ਜਦੋਂ ਮੈਨੂੰ ਝੂਠੇ ਕੇਸ ਵਿੱਚ 9 ਸਾਲ ਪੁਰਾਣੇ ਕੇਸ ਵਿੱਚ ਇਸ ਬੰਦੇ ਨੇ ਤੁਸੀਂ ਉਦੋਂ ਨਹੀਂ ਬੋਲੇ ਕੋਈ ਵੀ ਭਾਜੀ ਸਾਡਾ ਨਾਂ ਰਾਈਟ ਆ ਤੁਹਾਡਾ ਕੀ ਅਧਿਕਾਰ ਹੈ ਮੈਨੂੰ ਪੁੱਛਣ ਦਾ ਨਹੀਂ ਨਹੀਂ ਤੁਸੀਂ ਤੁਸੀਂ ਆਨੇ ਹੋਣਾ ਵੀ ਤੁਸੀਂ ਕਿਹੜੇ ਰਾਜ ਦੇ ਖਾਨਦਾਨ ਚੋਂ ਮੈਂ ਮੈਂ ਪੜਨ ਗੱਡੀਆਂ ਤੇ ਗਿਆ ਸਾਡੇ ਕੋਲ ਸਾਡੇ ਜਮਣ ਤੋਂ ਪਹਿਲਾਂ ਦਾ ਸਾਰਾ ਕੁਝ ਤੁਸੀਂ ਸਾਡਾ ਸਟਾਈਲ ਕੀ ਦੱਸੋਗੇ ਓ ਯਾਰ ਗੱਲ ਸੁਣ ਤੂੰ ਮੈਨੂੰ ਫੋਨ ਕਿਉਂ ਕਰ ਰਹੇ ਆ ਨਹੀਂ ਮੈਂ ਤੁਹਾਨੂੰ ਤਾਂ ਫੋਨ ਕਰ ਰਿਹਾ ਮੈਂ ਤੁਸੀਂ ਕਿਹੜੇ ਰਾਜ ਦੇ ਖਾਨਦਾਨ ਤੋਂ ਤੂੰ ਮੇਰੇ ਨਾਲ ਲੜਨਾ ਹੈ ਨਾ ਨਹੀਂ ਨਹੀਂ ਰਲਦੀ ਨਹੀਂ ਤੁਹਾਨੂੰ ਮੈਂ ਪੁੱਛਦਾ ਤੁਸੀਂ ਆਖਿਆ ਨਾ ਪਠਾਨ ਮਾਇਰੇ ਹੋਂ ਦਾ ਸਟਾਈਲ ਸੀ ਮੇਰੇ ਘਰੇ ਤੁਸੀਂ ਜਾ ਕੇ ਆਏ ਹੋ ਮੇਰਾ ਘਰੇ ਮੇਰਾ ਘਰ ਦੇਖਿਆ ਹੈ ਨਾ ਤੁਸੀਂ ਜਦੋਂ ਲੋਕਾਂ ਦਾ ਘਰ ਨਹੀਂ ਸੀ ਉਦੋਂ ਮੈਂ ਤੁਹਾਡੇ ਤੁਹਾਡੇ ਨਾਲੋਂ ਜ਼ਿਆਦਾ ਰਜਵਾੜਾ ਹਾਂ ਤੁਹਾਡੇ ਨਾਲੋਂ ਜ਼ਿਆਦਾ ਰਜਵਾੜਾ ਹਾਂ ਮੈਂ ਕੀ ਹਾਲ ਹੈ ਤੁਹਾਡਾ